ਜੀ ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Lekh ਵੀਡੀਓ ਬਾਰੇ। ਸੋ ਇਸ ਵੀਡੀਓ ਵਿੱਚ ਕੰਵਲ ਤੇ ਸੰਦੀਪ ਦਾ ਰਿਸ਼ਤਾ ਕਿਵੇਂ ਜੁੜਦਾ ਹੈ, ਸੋ ਆਪਾਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੇ। ਸੋ ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਵੇਂ ਤੁਸੀਂ ਵੀਡੀਓ ਵਿੱਚ ਦੇਖਿਆ ਹੈ ਕਿ ਸੰਦੀਪ ਦਾ ਭਰਾ ਭਰਜਾਈ ਸੰਦੀਪ ਨੂੰ ਇੰਨਾ ਪਸੰਦ ਨਹੀਂ ਕਰ ਰਹੇ, ਕਿਉਂਕਿ ਉਹ ਚਾਹ ਰਹੇ ਆ ਕਿ ਹੁਣ ਇਸ ਦਾ ਵਿਆਹ ਕੀਤਾ ਜਾਵੇ। ਉਹਨਾਂ ਨੂੰ ਹੁਣ ਸੰਦੀਪ ਬੋਝ ਲੱਗਣ ਲੱਗ ਗਈ, ਕਿਉਂਕਿ ਉਸਦਾ ਘਰ ਵਾਲਾ ਇਸ ਦੁਨੀਆ ਤੇ ਨਹੀਂ ਰਿਹਾ, ਜਿਸ ਕਰਕੇ ਉਹ ਆਪਣੇ ਭਰਾ ਭਰਜਾਈ ਦੇ ਘਰ ਰਹਿ ਰਹੀ ਆ। ਸੰਦੀਪ ਦੀ ਭਰਜਾਈ ਨੂੰ ਬਹੁਤ ਦੁੱਖ ਹੁੰਦਾ ਹੈ ਜਦ ਉਸਦੀ ਕੁੜੀ ਦੀਆਂ ਫੀਸਾਂ ਵਗੈਰਾ ਜਾਂਦੀਆਂ ਨੇ, ਉਹ ਕੱਪੜੇ ਖਰੀਦ ਕੇ ਲਿਆਉਂਦੀ ਹੈ, ਜਾਣੀ ਕਿ ਕੁੜੀ ਦੀਆਂ ਵਰਦੀਆਂ, ਤਾਂ ਉਸਦੀ ਭਰਜਾਈ ਨੂੰ ਬਹੁਤ ਗੁੱਸਾ ਚੜ੍ਹਦਾ ਹੈ ਅਤੇ ਉਹ ਆਪਣੇ ਘਰ ਵਾਲੇ ਨਾਲ ਗੱਲਾਂ ਕਰ ਰਹੀ ਹੁੰਦੀ ਆ, ਜਿੱਥੇ ਸੰਦੀਪ ਸਾਰੀਆਂ ਗੱਲਾਂ ਸੁਣ ਲੈਂਦੀ ਹੈ ਅਤੇ ਉਸਨੂੰ ਬੜਾ ਗੁੱਸਾ ਲੱਗਦਾ ਹੈ, ਪਰ ਉਹ ਸੋਚਦੀ ਆ ਕਿ ਹੁਣ ਮੈਂ ਕਰਾਂ ਤੇ ਕਰਾਂ ਕੀ। ਸੋ ਉਹ ਬੈਠ ਕੇ ਸੋਚ ਰਹੀ ਹੁੰਦੀ ਹੈ ਅਤੇ ਗੁਆਂਢਣ ਆ ਕੇ ਉਸਦੇ ਨਾਲ ਬੜੀ ਹਮਦਰਦੀ ਜਤਾਉਂਦੀ ਆ, ਪਰ ਉਹ ਉੱਤੋਂ ਉੱਤੋਂ ਹੀ ਸਾਰਾ ਕੁਝ ਕਰ ਰਹੀ ਹੁੰਦੀ ਹੈ ਅਤੇ ਵਿੱਚੋਂ ਮਜ਼ੇ ਹੀ ਲੈ ਰਹੀ ਹੁੰਦੀ ਆ। ਜਦ ਉਹ ਉਸਦੇ ਭਰਾ ਭਰਜਾਈ ਜਾਣੀ ਕਿ ਸੋਨੂੰ ਜੀਤਾਂ ਦੇ ਕੋਲ ਬੈਠਦੀ ਹੈ ਅਤੇ ਉੱਥੇ ਜਾ ਕੇ ਉਹਨਾਂ ਵਾਲੀ ਉਹਨਾਂ ਵੱਲ ਦੀਆਂ ਗੱਲਾਂ ਕਰਨ ਲੱਗ ਪੈਂਦੀ। ਇੱਥੋਂ ਪਤਾ ਲੱਗਦਾ ਕਿ ਕਿੰਨਾ ਦੋਗਲਾਪਨ ਦਿਖਾ ਰਹੀ। ਸੋ ਜੇ ਤੂੰ ਕਿਸੇ ਦਾ ਦੁੱਖ ਸੁਣ ਹੀ ਲਿਆ ਤੇ ਉਸਦੇ ਦੁੱਖ ਵਿੱਚ ਸ਼ਰੀਕ ਹੋਣ ਦੀ ਬਜਾਏ ਉਸਦਾ ਮਜ਼ਾਕ ਬਣਾ ਰਹੀ। ਸੋ ਇੱਥੋਂ ਪਤਾ ਲੱਗਦਾ ਹੈ ਕਿ ਦੁਨੀਆ ਕਿੱਦਾਂ ਦੀ ਆ। ਦੁਖੀ ਨੂੰ ਬੰਦਾ ਵੇਖ ਕੇ ਉੱਤੋਂ ਉੱਤੋਂ ਸਿਰਫ ਕਰਦਾ, ਵਿੱਚੋਂ ਸਾਰੇ ਖੁਸ਼ ਹੀ ਹੁੰਦੇ ਨੇ। ਅਤੇ ਉੱਧਰ ਕੰਵਲ ਦਾ ਜੋ ਰਿਸ਼ਤਾ ਜੁੜਿਆ ਹੋਇਆ ਏ, ਉਹ ਵਾਲੀ ਉਸਨੂੰ ਘਰਵਾਲੀ ਦੇ ਨਾਲ ਬਹੁਤ ਪ੍ਰੋਬਲਮ ਕ੍ਰੀਏਟ ਹੋ ਰਹੀ ਆ, ਕਿਉਂਕਿ ਉਸਦੀ ਆਪਸ ਵਿੱਚ ਵਾਈਬ ਹੀ ਨਹੀਂ ਮੈਚ ਕਰ ਰਹੀ। ਉਹ ਚਾਹੁੰਦੀ ਆ ਕਿ ਮੈਂ ਚੰਡੀਗੜ੍ਹ ਜਾ ਕੇ ਰਵਾਂ ਅਤੇ ਪਿੰਡ ਛੱਡ ਦੇਵਾਂ। ਉਹ ਉਸਦੇ ਮਾਂ ਪਿਓ ਨੂੰ ਵੀ ਲਾਈਕ ਨਹੀਂ ਕਰਦੀ, ਜਿਸ ਕਰਕੇ ਕੰਵਲ ਨੂੰ ਬੜਾ ਗੁੱਸਾ ਚੜ੍ਹਦਾ ਹੈ ਅਤੇ ਉਹ ਹੱਥ ਚੁੱਕਣ ਲਈ ਵੀ ਮਜਬੂਰ ਹੋ ਜਾਂਦਾ ਹੈ ਅਤੇ ਜਿਸ ਕਰਕੇ ਕਲੇਸ਼ ਘਰ ਵਿੱਚ ਜ਼ਿਆਦਾ ਵੱਧ ਜਾਂਦਾ ਹੈ। ਸੋ ਇਹਨਾਂ ਦੀ ਨਾ ਨਿਭਦੀ ਹੋਣ ਕਰਕੇ ਘਰ ਵਿੱਚ ਸਾਰਿਆਂ ਨੂੰ ਬਿਠਾਇਆ ਜਾਂਦਾ ਹੈ ਅਤੇ ਜਿਸ ਕਰਕੇ ਕੰਵਲ ਦੀ ਘਰਵਾਲੀ ਇਹ ਕਹਿ ਦਿੰਦੀ ਹੈ ਕਿ ਜੇਕਰ ਮੈਂ ਚੰਡੀਗੜ੍ਹ ਰਵਾਂਗੀ ਤਾਂ ਫਿਰ ਹੀ ਮੈਂ ਇਸ ਬੰਦੇ ਨਾਲ ਰਹਿਣਾ, ਨਹੀਂ ਤਾਂ ਮੇਰਾ ਬੇਸ਼ੱਕ ਇਸ ਦੇ ਨਾਲ ਤਲਾਕ ਕਰਾ ਦਿਓ। ਸੋ ਜਦ ਉਹ ਏਡਾ ਵੱਡਾ ਫੈਸਲਾ ਲੈ ਲੈਂਦੀ ਆ ਅਤੇ ਕੰਵਲ ਵੀ ਅੱਗੋਂ ਇਹ ਕਹਿੰਦਾ ਹੈ ਕਿ ਮੈਂ ਵੀ ਕੋਈ ਤਰਲੇ ਨਹੀਂ ਕਰਨੇ, ਕਿਉਂਕਿ ਮੈਂ ਆਪਣੇ ਮਾਂ ਪਿਓ ਨੂੰ ਛੱਡ ਕੇ ਕਿਤੇ ਨਹੀਂ ਜਾ ਸਕਦਾ। ਇੰਨਾ ਵਧੀਆ ਮੈਂ ਘਰ ਬਣਾਇਆ ਹੈ ਅਤੇ ਮੈਂ ਕਿਉਂ ਕਿਰਾਏ ਵਾਲੇ ਘਰਾਂ 'ਤੇ ਰਵਾਂ। ਸੋ ਇਹ ਗੱਲਾਂ ਸੁਣ ਕੇ ਫਿਰ ਸਾਰੇ ਘਰ ਦੇ ਫੈਸਲਾ ਲੈਂਦੇ ਆ ਕਿ ਇਹਨਾਂ ਦੀ ਆਪਸ ਵਿੱਚ ਨਹੀਂ ਨਿਭਣੀ, ਸੋ ਰਜੀ ਰਜਾਮੰਦੀ ਨਾਲ ਇਹਨਾਂ ਦਾ ਕੋਈ ਨਾ ਕੋਈ ਹੱਲ ਨਿਕਲ ਜਾਵੇ। ਤਲਾਕ ਦੇ ਨਾਂ ਤੋਂ ਸਾਰੇ ਜਾਣੇ ਬਹੁਤ ਕਹਿੰਦੇ ਆ ਕਿ ਤੁਸੀਂ ਬਹੁਤ ਗਲਤ ਫੈਸਲਾ ਲੈ ਰਹੇ ਹੋ, ਸਾਰੀ ਜ਼ਿੰਦਗੀ ਬੱਚਿਆਂ ਦੀ ਰੁਲ ਜਾਂਦੀ ਆ। ਪਰ ਜਦ ਉਸਦੀ ਘਰਵਾਲੀ ਨਹੀਂ ਮੰਨਦੀ ਤਾਂ ਕੰਵਲ ਵੀ ਅੱਗੋਂ ਉਸ ਉਸੇ ਗੱਲ 'ਤੇ ਅੜ ਜਾਂਦਾ ਹੈ ਅਤੇ ਇਹ ਕਹਿੰਦਾ ਹੈ ਕਿ ਜੇਕਰ ਇੱਥੇ ਰਹਿਣਾ ਹੈ ਤਾਂ ਰਹੀ ਜਾਵੇ, ਮੈਂ ਵੀ ਚੰਡੀਗੜ੍ਹ ਨਹੀਂ ਜਾਣਾ। ਸੋ ਇਹਨਾਂ ਗੱਲਾਂ ਕਰਕੇ ਉਹਨਾਂ ਦੋਵਾਂ ਦਾ ਜਦ ਤਲਾਕ ਹੋ ਜਾਂਦਾ ਹੈ ਅਤੇ ਫਿਰ ਸੰਦੀਪ ਦਾ ਰਿਸ਼ਤਾ ਕੰਵਲ ਨੂੰ ਆਉਂਦਾ ਹੈ। ਕੰਵਲ ਦੀ ਮੰਮੀ ਇਸ ਗੱਲ ਨੂੰ ਨਹੀਂ ਮੰਨਦੀ ਕਿ ਸੰਦੀਪ ਆਪਣੇ ਨਾਲ ਕੁੜੀ ਵੀ ਲੈ ਕੇ ਆਵੇ, ਪਰ ਕੰਵਲ ਹਾਂ ਕਰ ਦਿੰਦਾ ਹੈ ਅਤੇ ਕਹਿੰਦਾ ਕਿ ਹੁਣ ਉਹ ਆਪਣੇ ਬੱਚਿਆਂ ਨੂੰ ਤਾਂ ਨਹੀਂ ਛੱਡ ਸਕਦੀ, ਜਿੱਦਾਂ ਦੀ ਵੀ ਹੋਵੇਗੀ ਠੀਕ ਆ। ਸੋ ਇਸ ਤਰੀਕੇ ਨਾਲ ਕੰਵਲ ਤੇ ਸੰਦੀਪ ਦਾ ਰਿਸ਼ਤਾ ਜੁੜ ਜਾਂਦਾ ਏ ਤੇ ਉਹਨਾਂ ਸੰਦੀਪ ਨੂੰ ਬਹੁਤ ਵਧੀਆ ਲੱਗਦਾ, ਇੰਨਾ ਵਧੀਆ ਘਰ-ਬਾਰ ਮਿਲ ਜਾਂਦਾ ਏ ਤੇ ਉਹ ਸੋਚਦੀ ਆ ਕਿ ਮੇਰੇ ਭਰਾ ਭਰਜਾਈ ਵੀ ਮੇਰੇ ਤੋਂ ਤੰਗ ਆ ਚੁੱਕੇ ਸੀ ਤੇ ਹੁਣ ਮੇਰੀ ਧੀ ਵੀ ਚੰਗਾ ਸਕੂਲੇ ਪੜ੍ਹ ਜਾਵੇਗੀ। ਸੋ ਉਹ ਘਰ-ਬਾਰ ਵੇਖ ਕੇ ਖੁਸ਼ ਹੁੰਦੀ ਆ। ਉਸਨੂੰ ਬਹੁਤ ਜ਼ਿਆਦਾ ਲੱਗਦਾ ਏ ਤੇ ਕੰਵਲ ਇਹ ਗੱਲ ਦਾ ਹੈਰਾਨ ਹੁੰਦਾ ਏ ਕਿ ਇਹ ਕਿੰਨੀ ਖੁਸ਼ ਆ ਤੇ ਉਸ ਜਿਹੜੀ ਉਸਦੀ ਘਰਵਾਲੀ ਉਸਨੂੰ ਛੱਡ ਕੇ ਗਈ ਸੀ, ਉਸਨੂੰ ਇੰਨਾ ਕੁਝ ਮਿਲਣ ਦੇ ਬਾਵਜੂਦ ਵੀ ਉਹ ਲੜਾਈ ਕਰਦੀ ਰਹਿੰਦੀ ਸੀ। ਸੋ ਹੁਣ ਦੇਖਦੇ ਹਾਂ ਅੱਗੇ ਸਟੋਰੀ ਕਿੱਧਰ ਨੂੰ ਜਾਂਦੀ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।